novel ਮਿੱਤਰ ਪਿਆਰੇ ਨੂੰ, ਲੇਖਕ-ਜਸਵੰਤ ਸਿੰਘ ਕੰਵਲ, ਭਾਗ 22ਵਾਂ, ਅੰਕ 22ਵਾਂ। ਇਹ ਸਮਝ ਮੈਨੂੰ ਨਹੀਂ ਆਉਂਦੀ ਸੀ। ਹਾਕਮ ਸਿੰਘ ਜਦ ਮੋਟਰ ਸਾਈਕਲ ਲੈ ਕੇ ਕਿਤੇ ਬਾਹਰ ਜਾਂਦਾ ਸੀ, ਤਦ ਕਈ-ਕਈ ਦਿਨ ਨਹੀਂ ਮੁੜਦਾ ਸੀ। ਉਹ ਜਾਂਦਾ ਹੋਇਆ ਆਖਦਾ, "ਇੱਕ ਦੋ ਦਿਨ ਮੇਰੀ ਉਡੀਕ ਨਾ ਕਰੀਂ।" ਮੈਂ ਸਾਂ ਕੀ, ਉਸ ਦੇ ਸੁਪਨੇ ਵਿੱਚ ਵੀ ਉਡੀਕ ਕਰਨ ਨੂੰ ਤਿਆਰ ਨਹੀਂ ਸਾਂ। ਉਸ ਦੇ ਬਾਹਰ ਜਾਣ ਦਾ ਮੈਨੂੰ ਕੀ ਦੁੱਖ ਹੋ ਸਕਦਾ ਸੀ? ਮੈਂ ਇਹ ਵੀ ਕਦੇ ਨਹੀਂ ਪੁੱਛਿਆ ਸੀ, "ਕਿੱਥੇ ਜਾਂਦੇ ਹੋ?" ਜਿਵੇਂ ਆਮ ਤੀਵੀਆਂ ਪੁੱਛਦੀਆਂ ਹਨ। ਮੈਨੂੰ ਉਸ ਵਿੱਚ ਭੋਰਾ ਜਿੰਨੀ ਦਿਲਚਸਪੀ ਨਹੀਂ ਰਹੀ ਸੀ। ਮੇਰੀ ਖ਼ਾਹਿਸ਼ ਸੀ, ਉਹ ਮੈਨੂੰ ਵੀ ਕੁਝ ਨਾ ਪੁੱਛੇ। ਇਹਨਾਂ ਇਕੱਲਾਂ ਵਿੱਚ ਮੈਂ ਤੁਹਾਨੂੰ ਉਡੀਕਦੀ। ਕਈ ਵਾਰ ਝੱਲਪਣੇ ਵਿੱਚ ਬਾਹਰਲਾ ਫਾਟਕ ਖੋਲ੍ਹ ਆਉਂਦੀ, ਮਤਾਂ ਤੁਸੀਂ ਦਰ ਭਰੇ ਭਿੜੇ ਵੇਖ ਕੇ ਮੁੜ ਜਾਵੋ। ਇਹ ਤਾਂ ਮੈਨੂੰ ਪਤਾ ਸੀ ਤੁਸੀਂ ਨਹੀਂ ਆਉਣਾ, ਪਰ ਇਹਨਾਂ ਵੇਲਾਂ ਨੂੰ ਤਾਂ ਕਿਸੇ ਕਾਰੇ ਲਾਉਣਾ ਸੀ ਨਾ, ਜਿਹੜੀਆਂ ਸੱਸੀ ਦੇ ਥਲਾਂ ਵਾਂਗ ਮੁੱਕਣ ਵਿੱਚ ਨਹੀਂ ਆਉਂਦੀਆਂ ਸਨ। ਜ਼ਿੰਦਗੀ ਵਿੱਚ ਜੋ ਹੋਣਾ ਨਹੀਂ ਸੀ, ਉਹ ਸੋਚਿਆ। ਜੋ ਮਿਲਣਾ ਨਹੀਂ ਸੀ, ਮੰਗਿਆ। ਪਰ ਹੋਣੀ ਦੀ ਯਾਦ ਪਰਛਾਈਆਂ ਮਨ ਦੇ ਪਿੰਡੇ ਉੱਤੇ ਖਾਸੇ ਪਾ-ਪਾ ਬੀਤ ਰਹੀਆਂ ਸਨ ਅਤੇ ਕਈ ਵਾਰ ਭੀਤਰੋਂ ਅੜ ਖਲੋਂਦੀਆਂ। ਇਉਂ ਜਾਪਦਾ ਸੀ, ਜਦ ਦੀ ਤੁਹਾਨੂੰ ਤੱਕ ਕੇ ਮੁਟਿਆਰ ਹੋਈ ਹਾਂ, ਉਹਦੀ ਹਰ ਘੜੀ ਅੱਧ-ਚੇਤਨਾ ਵਿੱਚ ਸੁਪਨਾਈ ਰਹੀ ਹੈ। ਮੇਰੇ ਇਸ ਦਿਲ ਵਿਸਮਾਦ ਨੂੰ ਜਦ ਵੀ ਤੋੜਿਆ, ਕਿਸੇ ਖ਼ਤਰੇ ਦੀ ਘੰਟੀ ਨੇ ਤੋੜਿਆ। ਸਰਦਾਰ ਗਏ ਨੂੰ 5 ਦਿਨ ਹੋ ਗਏ ਸਨ। ਮੈਨੂੰ ਨਾ ਆਉਣ 'ਤੇ ਵੀ ਇੱਕ ਫ਼ਿਕਰ ਅਨੁਭਵ ਹੋ ਰਿਹਾ ਸੀ। ਇੰਨੇ ਦਿਨ ਉਸ ਕਦੇ ਨਹੀਂ ਲਾਏ ਸੀ। ਇੱਕ ਜੀਅ ਕਰੇ ਮਾਂ ਜੀ ਨੂੰ ਦੱਸ ਆਵਾਂ, ਨਾਲੇ ਜਗਜੀਤ ਬਾਰੇ ਪਤਾ ਪੁੱਛ ਆਵਾਂਗੀ। ਮੈਂ ਦਲੀਲ ਹੀ ਕਰ ਰਹੀ ਸੀ ਕਿ ਕਾਲੀ ਕਾਰ ਫਾਟਕ ਅੱਗੇ ਆ ਰੁਕੀ। ਟੀਨ ਦੇ ਫਾਟਕ ਠਕੋਰਨ ਦੀ ਆਵਾਜ਼ ਹਾਕਮ ਸਿੰਘ ਦੀ ਨਹੀਂ ਸੀ। ਉਹ ਆਵਾਜ਼ ਟਿਨ-ਟਿਨ ਕਰਦੀ ਸੀ ਤੇ ਥੱਪ-ਥੱਪ। ਭਾਵੇਂ ਮੇਰਾ ਦਿਲ ਧੜਕਿਆ, ਪਰ ਦਿਨ ਦਾ ਦੁਪਹਿਰਾ ਹੋਣ ਕਾਰਨ ਮੈਂ ਅੰਦਰੋਂ ਕੁੰਡੀ ਲਾ ਦਿੱਤੀ। ਬਾਰ ਖੋਲ੍ਹਦਿਆਂ ਹੀ ਗੁਰਲਾਲ ਅੰਦਰ ਆ ਗਿਆ। "ਸਤਿ ਸ੍ਰੀ ਅਕਾਲ ਭਾਬੀ ਜੀ।" ਉਸ ਪਟਿਆਲੇ ਸ਼ਾਹੀ ਟਿੱਕੀ ਵਾਲਾ ਸਿਰ ਇੱਕ ਅਦਾ ਵਿੱਚ ਹਿਲਾਇਆ ਤੇ ਨਾਲ ਹੀ ਉਸ ਦੀਆਂ ਅੱਖਾਂ ਦਾ ਸੁਰਮਾ ਮੁਸਕਾਇਆ। ਮੈਂ ਹਲਕਾ ਜਿਹਾ ਸਿਰ ਝੁਕਾ ਕੇ ਫ਼ਤਿਹ ਮੰਨ ਲਈ। ਟੈਰਾਲੀਨ ਸੂਟ ਵਿੱਚ ਉਹ ਅੱਛਾ ਖਾਸਾ ਖ਼ੂਬਸੂਰਤ ਲੱਗ ਰਿਹਾ ਸੀ। ਉਸ ਦੇ ਜੰਗਲੀ ਬਿੱਲੇ ਵਰਗੇ ਮੂੰਹ ਤੋਂ ਮੈਂ ਕੁਝ ਨਾ ਪੜ੍ਹ ਸਕੀ। "ਆਓ, ਮੈਂ ਇੱਕ ਗੱਲ ਕਰਨ ਆਇਆ ਹਾਂ।" ਉਹ ਅੰਦਰ ਨੂੰ ਕਦਮ ਵਧਾਉਂਦਿਆਂ ਹਥਲੀ ਬੈਂਤ ਦਾ ਸੂਆ ਜ਼ਮੀਨ ਵਿੱਚ ਖੁੱਭਿਆ।
ਉਹ ਕਿੱਥੇ ਐ?" ਮੈਂ ਥਾਈਂ ਜੰਮੀ ਖਲੋਤੀ ਰਹੀ। ਮੇਰੀ ਹੈਰਾਨੀ ਪਲ-ਪਲ ਵਧਦੀ ਜਾ ਰਹੀ ਸੀ। "ਉਹਦੇ ਬਾਰੇ ਹੀ ਦੱਸਣ ਆਇਆ ਹਾਂ," ਗੁਰਲਾਲ ਨੇ ਸਰਸਰੀ ਭਰੋਸੇ ਨਾਲ ਉੱਤਰ ਦਿੱਤਾ। "ਜੋ ਦੱਸਣਾ ਹੈ, ਇੱਥੇ ਹੀ ਦੱਸ ਦਿਓ।" ਮੈਂ ਜ਼ਬਤ ਦੀ ਗੰਢ ਘੁੱਟਣੀ ਛੱਡ ਦਿੱਤੀ ਅਤੇ ਇੱਕ ਕਾਹਲਪਣਾ ਜਾਗ ਪਿਆ। "ਗੱਲ ਬੜੀ ਸੀਰੀਅਸ ਐ।" ਹੁਣ ਉਸ ਦੇ ਸ਼ਬਦਾਂ ਵਿੱਚ ਹਮਦਰਦੀ ਦਾ ਅੰਸ਼ ਘੁਲੀ ਹੋਈ ਸੀ। "ਉਹਨਾਂ ਨੂੰ ਕੀ ਹੋਇਆ ਏ?" ਮੇਰਾ ਖ਼ਿਆਲ ਏ ਮੇਰਾ ਮੂੰਹ ਪੀਲਾ ਪੈਣਾ ਸ਼ੁਰੂ ਹੋ ਗਿਆ ਸੀ। "ਗੱਲ ਭਾਬੀ ਜੀ ਬੜੀ ਅਜੀਬ-ਗਰੀਬ ਐ। ਪਲ ਝੱਟ ਲਾ ਕੇ ਦੱਸੀ ਜਾਵੇਗੀ।" "ਨਹੀਂ, ਜੋ ਕਹਿਣਾ ਹੈ ਇੱਥੇ ਹੀ ਕਹਿ ਦਿਓ।" ਮੈਂ ਨਾਂਹ ਕਰ ਦਿੱਤੀ, ਜਿਸ ਦਾ ਸਾਫ਼ ਮਤਲਬ ਸੀ, ਮੈਂ ਤੈਨੂੰ ਕਿਸੇ ਕੀਮਤ ਉੱਤੇ ਵੀ ਸ਼ਰੀਫ਼ ਆਦਮੀ ਨਹੀਂ ਸਮਝਦੀ। "ਭਾਬੀ ਜੀ," ਮੈਂ ਕਿਹਾ, "ਉਹਦੀ ਜਾਨ ਖ਼ਤਰੇ ਵਿੱਚ ਐ।" ਉਸ ਬੈਂਤ ਉਤਾਂਹ-ਨੂੰ ਕਰਕੇ ਹੇਠਾਂ ਖੋਭਣੀ ਚਾਹੀ, ਪਰ ਉਹ ਕਿਸੇ ਠੀਕਰੀ ਉੱਤੇ ਵੱਜ ਕੇ ਰਹਿ ਗਈ। ਉਸ ਦਾ ਗੱਲ ਕਰਨ ਦਾ ਢੰਗ ਮੈਨੂੰ ਇੱਕ ਮਿੱਥੀ ਸਾਜ਼ਿਸ਼ ਜਾਪਿਆ। "ਜਾਨ ਖ਼ਤਰੇ ਵਿੱਚ ਹੈ, ਤਾਂ ਮੈਂ ਜ਼ਨਾਨੀ ਕੀ ਕਰ ਸਕਦੀ ਆਂ? ਉਸ ਦੇ ਪਿਤਾ ਜੀ ਨੂੰ ਜਾ ਕੇ ਆਖੋ, ਦੁਸ਼ਮਣ ਦਾ ਭਲੱਥਾ।" ਮੈਂ ਰੋਕ ਲਿਆ। ਮੇਰੀ ਬੇਪਰਵਾਹੀ ਤੇ ਹਠਧਰਮੀ ਦੀ ਉਸ ਨੂੰ ਆਸ ਨਹੀਂ ਸੀ। ਉਹਦਾ ਖ਼ਿਆਲ ਸੀ, ਜਾਨ ਖ਼ਤਰੇ ਵਿੱਚ ਸੁਣ ਕੇ ਮੈਂ ਸੁੱਧ-ਬੁੱਧ ਖੋ ਬੈਠਾਂਗੀ, ਪਰ ਇੱਕ ਲੁੰਗਾੜੇ ਦਾ ਸੁਰਮਾ ਉਹਦੀਆਂ ਅੱਖਾਂ ਸਾਹਮਣੇ ਹੀ ਝਾੜ ਸੁੱਟਿਆ। "ਪਿਤਾ ਜੀ ਉਹਦੀ ਜਾਨ ਨਹੀਂ ਬਚਾ ਸਕਦੇ। ਉਹ ਭਾਬੀ ਜੀ ਤੁਸੀਂ ਹੀ ਬਚਾ ਸਕਦੇ ਹੋ।" ਉਸ ਬੈਂਤ ਨੂੰ ਆਪਣੇ ਚਿੱਟੇ ਬੂਟ ਦੀ ਕਾਲੀ ਟੋਹ ਉੱਤੇ ਦੋ ਵਾਰ ਮਾਰਿਆ ਅਤੇ "ਤੁਸੀਂ ਹੀ ਬਚਾ ਸਕਦੇ ਹੋ" ਉੱਤੇ ਜ਼ੋਰ ਦਿੱਤਾ। ਮੈਂ ਇੱਕ ਮਿੰਟ ਚੁੱਪ ਸਾਧ ਲਈ। ਮੈਨੂੰ ਰੋਹ ਚੜ੍ਹ ਰਿਹਾ ਸੀ, ਇਹ ਜਾਂਦਾ ਕਿਉਂ ਨਹੀਂ? ਮੇਰੇ ਅੰਦਰਲੇ ਲੋਹੇ ਨੂੰ ਪਾਣ ਚੜ੍ਹਦੀ ਗਈ। ਮੇਰਾ ਖ਼ਿਆਲ ਸੀ ਗੁਰਲਾਲ ਨੇ ਮੇਰੀ ਸਖ਼ਤੀ ਨਾਲ ਟਕਰਾ ਕੇ ਵੇਖ ਲਿਆ, ਅਗਾਂਹ ਬੋਲਣ ਦੀ ਹਿੰਮਤ ਨਹੀਂ ਕਰੇਗਾ। ਪਰ ਜਿਨ੍ਹਾਂ ਦੇ ਅੰਦਰਲਾ ਮਨੁੱਖ ਅੜਾ-ਅੜਾ ਕੇ ਢੀਠ ਪੈ ਜਾਂਦਾ ਹੈ, ਉਹ ਸਾਰੀ ਉਮਰ ਹੀ ਬਕਵਾਸ ਖ਼ਰੀਦ ਲੈਂਦੇ ਹਨ। ਜਾਪਦਾ ਏ ਤੁਹਾਨੂੰ ਉਹਦੀ ਲੋੜ ਨਹੀਂ। ਖ਼ੈਰ।" ਗੁਰਲਾਲ ਨੇ ਨਰਮੀ ਤਿੱਖੀ ਕਰਕੇ ਮੇਰੇ ਇਰਾਦੇ ਨੂੰ ਛੋਹਿਆ ਤੇ ਮੁੜ ਇੱਕਦਮ ਭਾਰ ਪਾਉਂਦਿਆਂ ਆਖਿਆ, "16,000 ਦੀ ਰਕਮ ਏ ਤੇ ਇੱਕ 5,000 ਦੀ, ਤੇ ਪੂਰਾ 21,000 ਉਹਦੇ ਵੱਲ ਸਾਡਾ ਲੈਣਾ ਨਿਕਲਦਾ ਏ।" ਉਸ ਦੁਹੱਤੜ ਮਾਰ ਕੇ ਮੈਨੂੰ ਪਛਾੜਨਾ ਚਾਹਿਆ, ਪਰ ਮੈਂ ਆਪਣੇ ਪੈਰਾਂ ਉੱਤੇ ਤਾਂਬੇ ਦੇ ਬੁੱਤ ਵਾਂਗ ਖਲੋਤੀ ਰਹੀ। ਮੈਂ ਗੱਲ ਕੱਥ ਖ਼ਤਮ ਕਰ ਦੇਣਾ ਚਾਹੁੰਦੀ ਸਾਂ। ਪਰ ਹੁਣ ਮੈਨੂੰ ਅਚੇਤ ਹੀ ਇੱਕ ਦਿਲਚਸਪੀ ਜਾਗ ਪਈ। "ਇਹ ਲੈਣਾ ਕਾਹਦਾ ਏ?" "16,000 ਤੁਹਾਡੀ ਜ਼ਮੀਨ ਦੇ ਸੌਦੇ ਦਾ ਤੇ 5,000 ਚੱਲਦੇ ਮਾਲ ਦਾ।" ਗੁਰਲਾਲ ਨੇ ਬੂਟ ਦਾ ਪੱਬ ਚੁੱਕ ਕੇ ਦੋ ਵਾਰ ਭੁੰਜੇ ਮਾਰਿਆ, ਜਿਸ ਨਾਲ ਉੱਡੀ ਧੂੜ ਉਸ ਦੇ ਹੀ ਪੈਰਾਂ ਉੱਤੇ ਚੜ੍ਹ ਗਈ। "ਕੀ?" ਮੈਂ ਜਿਵੇਂ ਸਭ ਕੁਝ ਸੁਣ ਕੇ ਵੀ ਕੁਝ ਨਹੀਂ ਸੁਣਿਆ ਸੀ। "ਸ਼ਾਇਦ ਭਾਬੀ ਜੀ ਉਸ ਤੁਹਾਨੂੰ ਦੱਸਿਆ ਨਹੀਂ ਹੋਣਾ। ਤੁਹਾਡੀ ਜ਼ਮੀਨ ਤੇਜੂ ਤੋਂ ਖੋਹ ਕੇ ਦੇਣ ਵਿੱਚੋਂ ਅੱਧੋ-ਅੱਧ ਤੈਅ ਹੋ ਚੁੱਕਿਆ ਸੀ। ਹਾਕਮ ਤੇਜੂ ਨਾਲ ਹੱਥ ਕਰ ਸਕਦਾ ਏ, ਸਾਡੀ ਯਾੜ ਹੇਠੋਂ ਨਹੀਂ ਨਿਕਲ ਸਕਦਾ। ਰਕਮ ਤਾਰੋ ਤੇ ਬੰਦਾ ਲੈ ਲਓ।"
ਰਕਮ ਤਾਰੋ ਤੇ ਬੰਦਾ ਲੈ ਲਓ।" ਇਹ ਗੱਲ ਉਸ ਪੂਰੇ ਰੋਅਬ ਪਰ ਠੰਡੇ ਸ਼ਬਦਾਂ ਵਿੱਚ ਆਖੀ, ਜਿਸ ਵਿੱਚ ਮਾਡਰਨ ਗੁੰਡੇ ਦਾ ਪ੍ਰਭਾਵ ਲੁਕਿਆ ਹੋਇਆ ਸੀ। "ਬਾਕੀ 5000 ਦਾ ਮਾਲਕੀ।" ਮੈਂ ਦੂਜੀ ਰਕਮ ਹੀ ਸਾਫ਼ ਕਰ ਲੈਣਾ ਚਾਹੁੰਦੀ ਸਾਂ। "ਤੁਹਾਨੂੰ ਇਹ ਵੀ ਨਹੀਂ ਪਤਾ, ਤੁਹਾਡਾ ਮਾਲਕ ਅਫ਼ੀਮ ਦਾ ਥੋਕ ਵਪਾਰੀ ਹੈ।" ਮੈਨੂੰ ਇਉਂ ਜਾਪਿਆ ਜਿਵੇਂ ਉਸ ਜ਼ੋਰ ਨਾਲ ਮੁੱਕਾ ਮਾਰ ਕੇ ਖੋਪੜੀ ਖੜਕਾ ਸੁੱਟੀ ਏ। ਮੈਨੂੰ ਚੱਕਰ ਆਉਂਦਾ ਪ੍ਰਤੀਤ ਹੋਇਆ। ਮੈਂ ਕਾਹਲੀ-ਕਾਹਲੀ ਸੁਰਤ ਮੋੜੀ। ਮੈਂ ਉਸ ਲੁੰਗਾੜੇ ਸਾਹਮਣੇ ਕਿਵੇਂ ਵੀ ਨੀਵੀਂ ਹੀਣੀ ਪੈਣ ਲਈ ਤਿਆਰ ਨਹੀਂ ਸੀ। ਮੈਂ ਬਣਾ-ਸੰਵਾਰ ਕੇ ਆਖਿਆ, "ਹੂੰ, ਤਾਂ ਅਫ਼ੀਮ ਦੇ ਥੋਕ ਵਪਾਰੀਆਂ ਦੇ ਸਰਦਾਰ ਆਪ।" ਗੱਲ ਮੇਰੇ ਕੋਲੋਂ ਆਪਣੇ ਆਪ ਮੁੱਕ ਗਈ। ਸੱਚ ਮੇਰੇ ਮੂੰਹੋਂ ਸੁੱਤੇ-ਸੁੱਧ ਵਿਅੰਗ ਦਾ ਰੂਪ ਧਾਰ ਗਿਆ। "ਬੇਸ਼ੱਕ।" ਉਸ ਹਾਕਮ ਸਿੰਘ ਦਾ ਮਜ਼ਾਕ ਉਡਾਇਆ। "ਇਸ ਰਕਮ ਲਈ ਤੈਨੂੰ 3 ਦਿਨ ਦੀ ਮੋਹਲਤ, ਨਹੀਂ ਤਾਂ।" ਉਸ ਸੱਜੇ ਹੱਥ ਦਾ ਗੜਾਸਾ ਬਣਾ ਕੇ ਆਪਣੇ ਯਾਰ ਹਾਕਮ ਸਿੰਘ ਦਾ ਸਿਰ ਕਲਮ ਕਰ ਦੇਣ ਦਾ ਇਸ਼ਾਰਾ ਕੀਤਾ। "ਹਾਂ, ਤੇਰੀ ਖਾਤਰ ਸ਼ਰਮ ਨਰਮ ਵੀ ਕੀਤੀ ਜਾ ਸਕਦੀ ਹੈ।" ਉਸ ਬਾਹਰ ਨੂੰ ਤੁਰਨ ਲਈ ਕਦਮ ਪੁੱਟਿਆ ਅਤੇ ਪਿਛਾਂਹ ਭੌਂ ਕੇ ਮੇਰਾ ਪ੍ਰਤੀਕਰਮ ਵੀ ਜਾਂਚਣਾ ਚਾਹਿਆ। ਭਾਵੇਂ ਮੇਰਾ ਅੰਦਰ ਕੰਬਣ ਲੱਗ ਪਿਆ ਸੀ, ਪਰ ਮੈਂ ਬਾਹਰੋਂ ਆਪਣੇ ਜੱਟ ਜਜ਼ਬੇ ਨੂੰ ਫ਼ੌਲਾਦੀ ਅਕੜੇਵਾਂ ਦੇਈ ਰੱਖਿਆ। ਆਖ਼ਰੀ ਗੱਲ ਦਾ ਸ਼ੋਹਦਾਪਣ ਮੈਨੂੰ ਇੱਕ ਛਾਂਟੇ ਦੇ ਕਹਿਰ ਵਾਂਗ ਵੱਜਾ, ਜਿਸ ਮੂੰਹ ਤੋਂ ਲੈ ਕੇ ਮੇਰੀ ਆਤਮਾ ਤੱਕ ਲੂਹ ਦਿੱਤੀ। ਮੈਂ ਥਾਂਓਂ ਫੜਕ ਪਈ। "ਗੁਰਲਾਲ, ਉਸ ਨੂੰ 100 ਵਾਰ ਕਤਲ ਕਰ ਦਿਓ। ਮੈਨੂੰ ਅਜਿਹਾ ਕਮਜ਼ੋਰ ਮਾਲਕ ਨਹੀਂ ਚਾਹੀਦਾ, ਜਿਹਦਾ ਪਿੱਛਾ ਉਹਦੇ ਯਾਰ ਤਕਾਉਣ।" ਮੈਂ ਰੋਹ ਜੋਸ਼ ਵਿੱਚ ਕੰਬਦੀ ਉਹਦੇ ਵੱਲ ਵਧੀ। "ਮੈਂ ਉਸ ਨੂੰ ਬੰਦਾ ਉਸ ਦਿਨ ਸਮਝਾਵਾਂਗੀ, ਜਿਸ ਦਿਨ ਤੇਰਾ ਸਿਰ ਵੱਢ ਕੇ ਲਿਆਵੇਗਾ। ਨਿਕਲ ਜਾ ਕੁੱਤਿਆ, ਕਮੀਨਿਆ, ਕਿਤੇ ਇਹ ਕੰਮ ਮੈਨੂੰ ਨਾ ਕਰਨਾ ਪੈ ਜਾਵੇ।" ਜ਼ਨਾਨੀ ਨੂੰ ਚੰਡੀ ਬਣੀ ਵੇਖ ਕੇ ਉਹ ਫਾਟਕੋਂ ਬਾਹਰ ਚਲਾ ਗਿਆ। ਮੈਂ ਹੈਰਾਨ ਸਾਂ, ਇਹ ਸਭ ਕੁਝ ਕਿਵੇਂ ਹੋ ਗਿਆ? ਉਸ ਜ਼ਨਾਨੀਆਂ ਨਹੀਂ, ਹਰਨੀਆਂ ਹੀ ਵੇਖੀਆਂ ਸਨ, ਜਿਹੜੀਆਂ ਠਾਹ ਦੀ ਆਵਾਜ਼ ਨਾਲ ਹੀ ਫੱਟੜ ਨਾ ਹੋਣ ਤੇ ਮੂੰਹ ਭਾਰ ਜ਼ਰੂਰ ਡਿੱਗ ਪੈਂਦੀਆਂ ਹਨ। ਅੱਜ ਲੰਗਾੜੇ ਨੂੰ ਪਤਾ ਲੱਗ ਗਿਆ ਹੋਵੇਗਾ, ਔਰਤ ਸ਼ੀਂਹਣੀ ਵੀ ਹੁੰਦੀ ਹੈ। ਮੇਰੇ ਉਂਗਲਾਂ ਸ਼ੀਂਹਣੀ ਦੇ ਪੰਜਿਆਂ ਵਾਂਗ ਆਕੜ ਗਈਆਂ ਸਨ। ਉਸ ਸਮੇਂ ਮੈਨੂੰ ਪਤਾ ਨਹੀਂ ਲੋਹੜੇ ਦਾ ਝੱਲਪਣਾ ਕਿੱਧਰੋਂ ਆ ਗਿਆ। ਮੈਂ ਗੁੱਸਾ ਫੁੰਕਾਰਦਿਆਂ ਫਾਟਕ ਨੂੰ ਜਾਣ ਕੇ ਖੁੱਲ੍ਹਾ ਰਹਿਣ ਦਿੱਤਾ। ਅੰਦਰ ਆ ਕੇ ਹਾਕਮ ਸਿੰਘ ਦਾ ਪਿਸਤੌਲ ਲੱਭਣ ਲੱਗ ਪਈ। ਉਸ ਦਿਨ ਤੋਂ ਆਇਸ਼ੇ ਦਾ ਮਾੜਾ-ਮੋਟਾ ਰਹਿੰਦਾ ਸਤਿਕਾਰ ਵੀ ਵਗਾਹ ਮਾਰਿਆ। ਮੈਨੂੰ ਨਹੀਂ ਸੀ ਪਤਾ, ਉਹ ਅਫ਼ੀਮ ਵਰਗਾ ਨੀਚ ਧੰਦਾ ਵੀ ਕਰਦਾ ਹੈ। ਪਿਸਤੌਲ ਉਹ ਨਾਲ ਲੈ ਗਿਆ ਸੀ। ਹਾਨੀਸਾਰ ਨੂੰ ਮੈਂ ਲੱਕੜਾਂ ਪਾੜਨ ਵਾਲੀ ਕੁਹਾੜੀ ਚੁੱਕ ਲਈ। ਮੇਰੇ ਜੀਅ ਵਿੱਚ ਆਉਂਦੀ ਸੀ ਕਿ ਗੁਰਲਾਲ ਇੱਕ ਵਾਰ ਮੁੜ ਕੇ ਆਵੇ, ਪਰ ਉਸ ਮੁੜ ਮੂੰਹ ਨਾ ਵਿਖਾਇਆ।
ਸਾਰੀ ਰਾਤ ਮੇਰਾ ਗੁੱਸਾ ਤ੍ਰਹਿ-ਤ੍ਰਹਿ ਪੈਂਦਾ ਰਿਹਾ। ਝੱਟ-ਝੱਟ ਪਿੱਛੋਂ ਮੈਂ ਮੰਜੇ ਹੇਠ ਪਈ ਕੁਹਾੜੀ ਟੋਹੁੰਦੀ ਸਾਂ, ਜਿਵੇਂ ਗੁੰਡੇ ਜਿੰਦੇ ਕੁੰਡੇ ਤੋੜ ਕੇ ਮੈਨੂੰ ਚੁੱਕਣ ਆ ਪੈਣਗੇ। ਮੈਂ ਲਾਹਨਤ ਦੀ ਸਾਰੀ ਪੰਡ ਹਾਕੂ ਦੇ ਸਿਰ ਤੋਂ ਲਾਹ ਕੇ ਤੁਹਾਡੇ ਪੈਰਾਂ ਵਿੱਚ ਲਾ ਵਗਾਈ। ਜਦ ਗੁੱਸਾ ਨਰਮ ਹੋ ਗਿਆ, ਮੈਂ ਲਾਹਨਤ ਦੀ ਪੋਟਲੀ ਤੁਹਾਡੇ ਪੈਰਾਂ ਵਿੱਚੋਂ ਚੁੱਕ ਕੇ ਆਪਣੇ ਕੱਛੇ ਮਾਰ ਲਈ। ਦੂਜੇ ਦਿਨ ਹਾਕਮ ਸਿੰਘ ਆ ਗਿਆ। ਉਸ ਦਾ ਹਾਲ ਵੇਖਿਆ ਨਹੀਂ ਸੀ ਜਾਂਦਾ। ਗਲ ਪਿਸਤੌਲ ਨਹੀਂ ਸੀ ਤੇ ਮੋਟਰ ਸਾਈਕਲ ਵੀ ਸ਼ਾਇਦ ਉਹਨਾਂ ਰੱਖ ਲਿਆ ਸੀ। ਮੈਂ ਖੁੱਸੀ-ਖੁੱਸੀ ਹਾਲਤ ਤੋਂ ਸਾਰਾ ਅਨੁਮਾਨ ਲਾ ਲਿਆ ਸੀ। ਅਸਾਂ ਦੋਹਾਂ ਇੱਕ ਦੂਜੇ ਨੂੰ ਨਹੀਂ ਬੁਲਾਇਆ। ਉਹ ਚੁੱਪ-ਚਾਪ ਆਰਾਮ ਕੁਰਸੀ ਵਿੱਚ ਡਿੱਗ ਪਿਆ। ਦੋਹਾਂ ਹੱਥਾਂ ਵਿੱਚ ਸਿਰ ਬੋਚ ਲਿਆ, ਜਿਵੇਂ ਅਗਲੇ-ਪਿਛਲੇ ਗੁਨਾਹਾਂ ਦਾ ਭਾਰ ਤੋਲ ਰਿਹਾ ਸੀ। ਅੱਖਾਂ ਵਿੱਚ ਉਨੀਂਦਰਾ ਸੀ ਜਾਂ ਸ਼ਰਾਬ ਦਾ ਟੁੱਟਾ ਨਸ਼ਾ। ਉਹ ਗੂੜ੍ਹੀਆਂ ਲਾਲ ਹੁੰਦੀਆਂ ਵੀ ਮੀਟੀਆਂ ਜਾ ਰਹੀਆਂ ਸਨ। "ਘਰ ਸ਼ਰਾਬ ਹੈ?" ਉਸ ਦੀ ਜ਼ਬਾਨ ਲਟਕੀ ਹੋਈ ਸੀ। ਮੈਂ ਕਦੀ ਸਾਂਭੀ ਨਹੀਂ। ਮੇਰੇ ਉੱਤਰ ਵਿੱਚ ਬੇਪਰਵਾਹੀ ਸੀ। "ਬਿੱਲੋ, ਮੇਰਾ ਬੁਰਾ ਹਾਲ ਹੈ।" ਉਸ ਪੂਰੇ ਦਰਦ ਨਾਲ ਆਖਿਆ। "ਮੈਨੂੰ ਪਤਾ ਹੈ, ਆਈ ਸੇ। ਬਹੁਤ ਬੁਰਾ ਵੀ ਇਸੇ ਲਈ ਹੈ।" ਸ਼ਾਇਦ ਉਸ ਨੂੰ ਧੰਦੇ ਵਾਲੀ ਗੱਲ ਨੰਗੀ ਹੋਣ ਦਾ ਬਹੁਤਾ ਦੁੱਖ ਸੀ। ਉਹ ਕੁਰਸੀ ਤੋਂ ਉੱਠ ਕੇ ਮੰਜੇ 'ਤੇ ਪੈ ਗਿਆ। ਮੰਜੇ ਤੋਂ ਹੇਠਾਂ ਲੱਤਾਂ ਖਿੱਲਰੀਆਂ ਹੋਈਆਂ ਸਨ। ਮੈਨੂੰ ਇਉਂ ਜਾਪਿਆ ਜਿਵੇਂ ਬੋਰੀਆਂ ਨੇ ਗਿੱਦੜ ਕੁੱਟਿਆ ਹੋਵੇ। "ਖ਼ੈਰ।" ਉਸ ਲੰਬਾ ਹਉਕਾ ਲਿਆ। "ਕੋਈ ਨਾ।" ਉਹ ਕਿੰਨਾ ਚਿਰ ਆਪੇ ਨਾਲ ਅਵਾਕ ਚਰਚਾ ਕਰਦਾ ਰਿਹਾ। ਫਿਰ ਉਸ ਉੱਠ ਕੇ ਬਾਹਰ ਨੂੰ ਤੁਰ ਗਿਆ। ਵੱਡੀ ਰਾਤ ਪਈ ਤੋਂ ਸ਼ਰਾਬੀ ਹੋ ਕੇ ਆ ਗਿਆ। ਉਸ ਆਉਂਦਿਆਂ ਹੀ ਪੁੱਛਿਆ, "ਗੁਰਲਾਲ ਆਇਆ ਸੀ?" ਸ਼ਾਇਦ ਉਹ ਗੱਲ ਕਰਨ ਲਈ ਹੀ ਮਨ ਦੀ ਖਾਲੀ ਗੱਡੀ ਵਿੱਚ ਪੈਟਰੋਲ ਪਵਾ ਕੇ ਲਿਆਇਆ ਸੀ। "ਹਾਂ, ਆਇਆ ਸੀ।" ਮੈਂ ਸ਼ਾਂਤ ਤਸੱਲੀ ਨਾਲ ਜਵਾਬ ਦਿੱਤਾ। "ਕੀ ਕਹਿੰਦਾ ਸੀ?" ਉਸ ਦੋ ਘੁੱਟ ਹੋਰ ਪੀ ਲਈ। "ਸੁਣ ਕੇ ਕੀ ਕਰੇਂਗਾ?" ਮੈਂ ਤੜਾਕ ਕਰਦੀ ਮੂੰਹ 'ਤੇ ਮਾਰੀ। "ਓ ਆਈ ਸੇ, ਇਹ ਗੱਲ ਹੈ।" ਉਸ ਦਾ ਨਸ਼ਾ ਇੱਕ ਬਚਨ ਸੰਬੋਧਨ ਸੁਣ ਕੇ ਅਸਲੋਂ ਹਰਨ ਹੋ ਗਿਆ। "ਬਿੱਲੋ, ਮੈਨੂੰ ਤੇਰੇ ਕੋਲੋਂ ਇਹ ਆਸ ਸੀ?" "ਬਿਲਕੁਲ ਨਹੀਂ ਸੀ।" ਜਿਵੇਂ ਸੱਟ ਸਿੱਧੀ ਉਹਦੇ ਦਿਮਾਗ਼ ਉੱਤੇ ਆ ਪਈ। "ਮੈਨੂੰ ਤੇਰੇ ਕੋਲੋਂ ਠੀਕ ਇੰਨ-ਬਿੰਨ ਇਹੀ ਆਸ ਸੀ।" ਮੇਰੇ ਗੁੱਸੇ ਭਰੇ ਮਨ ਵਿੱਚ ਚੋਟ ਉੱਭਰ ਆਈ। "ਬੇਸ਼ੱਕ। ਐਕਸਕਿਊਜ਼ ਮੀ, ਸ਼੍ਰੀਮਤੀ ਜੀਓ, ਐਕਸਕਿਊਜ਼ ਮੀ। ਬਹੁਤ ਮਾੜਾ, ਬਹੁਤ ਹੀ ਮਾੜਾ ਹੋਇਆ।" ਉਹ ਝੂਲਦਾ ਤੇ ਕੁਝ ਨਾ ਕੁਝ ਆਖਦਾ ਵੀ ਰਿਹਾ, ਜਿਹੜਾ ਮੈਂ ਫ਼ਜ਼ੂਲ ਸਮਝ ਕੇ ਅਣਸੁਣਿਆ ਕਰ ਦਿੱਤਾ। ਮੈਂ ਰੋਟੀ ਲਿਆ ਕੇ ਅੱਗੇ ਰੱਖੀ। ਉਸ ਖਾਣੀ ਸ਼ੁਰੂ ਕਰ ਦਿੱਤੀ। ਹਿਚਕੀ ਆਈ ਤਾਂ ਪਾਣੀ ਦੇ ਗਲਾਸ ਨੂੰ ਹੱਥ ਪਾਇਆ। ਹੱਥ ਕੰਬ ਜਾਣ ਨਾਲ ਗਲਾਸ ਮੇਜ਼ ਉੱਤੇ ਡੁੱਲ੍ਹ ਗਿਆ। ਮੇਜ਼-ਪੋਸ਼ ਸਾਰਾ ਗਿੱਲਾ ਹੋ ਗਿਆ। "ਕੋਈ ਪਰਵਾਹ ਨਹੀਂ, ਆਈ ਸੇ।" ਉਹ ਥਾਲੀ ਮੇਜ਼ ਤੋਂ ਚੁੱਕ ਕੇ ਉੱਠਣ ਲੱਗਾ ਤਾਂ ਕੁਰਸੀ ਉਲਟ ਗਈ ਅਤੇ ਦਾਲ-ਸਬਜ਼ੀ ਉੱਤੇ ਪਾ ਲਈ। "ਘਬਰਾ ਨਾ, ਮੈਨੂੰ ਫੜ ਨਾ, ਮੈਂ ਆਪ ਉੱਠਦਾ ਹਾਂ ਬਿੱਲੋ।" "ਇਹ ਕਿਉਂ ਹੋ ਗਿਆ?" "Sorry, excuse."
ਮਸੀਂ ਉਹਦੇ ਕੱਪੜੇ ਬਦਲੇ ਤੇ ਬਿਸਤਰੇ ਵਿੱਚ ਵੜਦਾ ਕੀਤਾ। ਸਾਰੀ ਰਾਤ ਉਹ ਤ੍ਰਹਿੰਦਾ ਰਿਹਾ, ਮਾਰ ਹੇਠ ਆਇਆ ਬੁੜਬੁੜਾਉਂਦਾ ਰਿਹਾ। ਸਵੇਰ ਉੱਠ ਕੇ ਮੁੜ ਉਹੀ ਝੇੜਾ ਛਿੜ ਪਿਆ। "ਰਾਤੀਂ ਮੈਂ ਕੋਈ ਗ਼ਲਤੀ ਤਾਂ ਨਹੀਂ ਕੀਤੀ?" ਉਹ ਦਹੀਂ ਨਾਲ ਪਰੌਂਠਾ ਖਾ ਰਿਹਾ ਸੀ। ਜਾਪਦਾ ਸੀ ਰਾਤੀਂ ਪੂਰੀ ਰੋਟੀ ਨਾ ਖਾ ਸਕਣ ਕਾਰਨ ਉਸਦੇ ਪੇਟ ਵਿੱਚ ਖੋਹ ਪੈ ਰਹੀ ਸੀ। "ਨਹੀਂ, ਤੂੰ ਜ਼ਿੰਦਗੀ ਵਿੱਚ ਹੀ ਕੋਈ ਗ਼ਲਤੀ ਨਹੀਂ ਕੀਤੀ।" ਮੇਰੀ ਗ਼ਮ-ਰੁੱਠ ਮੂਡ ਵਿੱਚ ਭੋਰਾ ਫ਼ਰਕ ਨਹੀਂ ਸੀ ਆਇਆ। "ਆਇਸ਼ੇ, ਤੈਨੂੰ ਗੁੱਸਾ ਹੈ ਮੇਰੇ ਨਾਲ?" ਹਾਕੂ ਦਾ ਮੂੰਹ ਤਰਸ ਮੰਗ ਰਿਹਾ ਸੀ। "ਨਹੀਂ, ਗੁੱਸਾ ਕਰ ਕੇ ਕੀ ਕਰਾਂਗੀ?" "ਬਿੱਲੋ, ਤੂੰ ਕੀ ਨਹੀਂ ਕਰ ਸਕਦੀ?" ਉਹ ਲੰਬਾ ਹਉਕਾ ਖਿੱਚ ਗਿਆ। "ਤੂੰ ਦੇਖਦਾ ਈ ਏਂ, ਜੋ ਮੈਂ ਕਰ ਸਕਦੀ ਹਾਂ।" ਮੈਂ ਔਰਤ ਦੀ ਲਾਚਾਰੀ ਵੱਲ ਇਸ਼ਾਰਾ ਦਿੱਤਾ। ਭਾਵੇਂ ਮੈਂ ਕਰ ਬਹੁਤ ਕੁਝ ਸਕਦੀ ਸਾਂ ਅਤੇ ਜ਼ਬਤ ਦਾ ਬੰਨ੍ਹ ਮੇਰੀਆਂ ਭਾਵਨਾਵਾਂ ਨੂੰ ਕਈ ਪੱਖਾਂ ਤੋਂ ਡੱਕੀ ਖਲੋਤਾ ਸੀ। ਮੈਂ ਉਸ ਅੱਗੋਂ ਜੂਠੇ ਭਾਂਡੇ ਚੁੱਕਣੇ ਚਾਹੇ, ਪਰ ਉਸ ਮੈਨੂੰ ਆਪਣੇ ਕੋਲ ਬਹਾ ਲਿਆ। ਮੈਨੂੰ ਹਾਕਮ ਸਿੰਘ ਦੇ ਅਸਲ ਗੱਲ ਤੋਰਨ ਦਾ ਪਤਾ ਸੀ, ਪਰ ਉਹ ਚੰਗਾ ਸ਼ੁਰੂ ਤੇ ਵਧੀਆ ਮੌਕਾ ਲੱਭ ਰਿਹਾ ਸੀ। "ਬੇਸ਼ੱਕ ਮੈਂ ਕੜੱਕੀ ਵਿੱਚ ਫਸ ਗਿਆ ਹਾਂ, ਪਰ ਮੈਂ ਬਹੁਤ ਛੇਤੀ ਆਪਣੇ ਪੈਰਾਂ 'ਤੇ ਖਲੋ ਜਾਵਾਂਗਾ।" ਉਹ ਮੇਰੇ ਨਾਲ ਇਸ ਤਰ੍ਹਾਂ ਗੱਲਾਂ ਕਰ ਰਿਹਾ ਸੀ ਜਿਵੇਂ ਆਪਣੇ ਨਿਰਬਲ ਇਰਾਦੇ ਨੂੰ ਬਲਵਾਨ ਬਣਾ ਰਿਹਾ ਹੋਵੇ। "ਪਰ ਤੇਰੀ ਮਦਦ ਬਿਨਾਂ ਆਇਸ਼ੇ, ਮੈਂ ਮੰਝਧਾਰ ਵਿੱਚੋਂ ਨਹੀਂ ਨਿਕਲ ਸਕਦਾ।" ਉਸ ਸਿੱਧਾ ਹੋ ਕੇ ਆਪਣੀ ਝੋਲੀ ਅੱਡ ਦਿੱਤੀ। "ਮੈਨੂੰ ਕੁਝ ਨਹੀਂ ਸੀ ਪਤਾ। ਮੈਂ ਕੁਝ ਜਾਣਨਾ ਵੀ ਨਹੀਂ ਚਾਹੁੰਦੀ। ਮੇਰੇ ਕਾਰਨ ਤੈਨੂੰ ਕੋਈ ਤਕਲੀਫ਼ ਮਿਲੀ ਏ ਤਾਂ ਦੱਸ।" ਉਸ ਸੱਜੇ ਹੱਥ ਨਾਲ ਸੱਜੀ ਲੋਲ ਫੜ ਲਈ ਸੀ। "ਨਹੀਂ, ਕਦੇ ਵੀ ਨਹੀਂ। ਮੈਂ ਸੋਚ ਵੀ ਨਹੀਂ ਸਕਦਾ ਐਵੇਂ ਆਖਾਂ।" ਉਸ ਦੋਵੇਂ ਹੱਥ ਮਲਦਿਆਂ ਫੂਕ ਮਾਰੀ, ਜਿਵੇਂ ਠਰ ਗਏ ਸਨ। "ਜੇ ਵੇਖਿਆ ਜਾਵੇ, ਅਸੀਂ ਖੱਟ ਗਏ ਹਾਂ।" ਉਸ ਬਿਨਾਂ ਪੁੱਛੇ ਗੱਲ ਕਹਿਣੀ ਸ਼ੁਰੂ ਕਰ ਦਿੱਤੀ। "ਜੇ ਤੇਜੂ ਜ਼ਮੀਨ ਵੇਚ ਜਾਂਦਾ, ਆਪਣੇ ਕੋਲ ਆਇਸ਼ੇ ਕੱਖ ਨਾ ਆਉਣਾ ਸੀ। ਜੇ ਧਨ ਜਾਂਦਾ ਵੇਖੀਏ, ਅੱਧਾ ਦੇਈਏ ਲੁਟਾ।" ਮੈਂ ਇਹ ਆਈਡੀਆ ਦਿਮਾਗ਼ ਵਿੱਚ ਰੱਖਦਿਆਂ ਗੁਰਲਾਲ ਹੋਰਾਂ ਨਾਲ ਪੱਕੀ ਕਰ ਲਈ ਸੀ। ਮੈਂ ਉਸ ਦੀ ਗੱਲ ਨੂੰ ਵਿੱਚੋਂ ਹੀ ਫੜ ਲਿਆ। ਅਸਲ ਵਿੱਚ ਮੈਂ ਆਪਣਾ ਤਮਕ ਜਜ਼ਬਾ ਰੋਕ ਨਾ ਸਕੀ। ਤੇਜੂ ਮੇਰੀ ਜ਼ਮੀਨ ਵੇਚਣ ਦਾ ਕੀ ਲੱਗਦਾ ਸੀ ਤੇ ਗੁਰਲਾਲ ਕੌਣ ਹੁੰਦਾ ਹੈ ਅੱਧ ਵੰਡਾਉਣ ਵਾਲਾ? ਮੈਂ ਹੋਰ ਵੀ ਬਹੁਤ ਕੁਝ ਕਹਿਣਾ ਚਾਹੁੰਦੀ ਸਾਂ, ਪਰ ਕੁਝ ਸੋਚ ਕੇ ਆਪਾ ਰੋਕ ਗਈ। "ਇਹ ਗੱਲ ਹੈ ਬਿੱਲੋ, ਤੇਜੂ ਆਪਣੇ ਦਾਅ ਨੂੰ ਆਉਂਦਾ ਸੀ। ਅਸੀਂ ਉਹਦੇ ਤਿੰਨ ਕਾਣੇ ਕਰ ਦਿੱਤੇ। ਗੁਰਲਾਲ ਹੋਰਾਂ ਦੀਆਂ ਵਜ਼ੀਰਾਂ ਤੱਕ ਪਹੁੰਚਿਆ ਹਨ। ਉਹਨਾਂ ਦੀ ਮਦਦ ਬਿਨਾਂ ਸਾਡੇ ਪੌਂ ਵਾਰਾਂ ਨਹੀਂ ਹੋ ਸਕਦੇ ਸੀ। ਹੁਣ ਮੈਂ ਤੈਨੂੰ ਕਿਵੇਂ ਸਮਝਾਵਾਂ?" ਹਿੱਲਦੇ ਹੱਥਾਂ ਵਿੱਚ ਉਸ ਦਾ ਸਿਰ ਬੇਵੱਸ ਜਿਹਾ ਹੋਇਆ ਪਿਆ ਸੀ। "ਮੈਂ ਸਮਝਣਾ ਨਹੀਂ ਚਾਹੁੰਦੀ। ਆਪਣੇ ਜੋਗਾ ਜਾਣਦੀ ਹਾਂ।" ਮੈਂ ਹੱਕੂ ਦੀ ਹੇਠੀ ਕਰਨ ਉੱਤੇ ਆਈ।
ਜਦੋਂ ਮੁਖ਼ਤਿਆਰਨਾਮਾ ਤੁੜਵਾ ਦਿੱਤਾ ਸੀ, ਜ਼ਮੀਨ ਕਾਨੂੰਨੀ ਤੌਰ 'ਤੇ ਮੇਰੇ ਨਾਂ ਸੀ। ਗੁਰਲਾਲ ਹੋਰਾਂ ਦੀ ਕੀ ਹਿੰਗ-ਫਟਕੜੀ ਲੱਗਦੀ ਸੀ? ਮੈਨੂੰ ਉਸ ਦੀ ਬੁੱਧੂ ਅਕਲ ਉੱਤੇ ਰਹਿ-ਰਹਿ ਗੁੱਸਾ ਆ ਰਿਹਾ ਸੀ, ਪਰ ਉਹਦੇ ਖ਼ਿਆਲ ਵਿੱਚ ਮੈਂ ਅਨਾੜੀ ਸਾਂ। "ਬੇਸ਼ੱਕ ਜ਼ਮੀਨ ਤੇਰੇ ਨਾਂ ਸੀ, ਪਰ ਬਿੱਲੋ, ਨਾ ਤਾਂ ਤੂੰ ਉਹਦਾ ਕਬਜ਼ਾ ਲੈ ਸਕਦੀ ਸੀ ਤੇ ਨਾ ਹੀ ਵੇਚ ਸਕਦੀ ਸੀ। ਇਹ ਕਾਨੂੰਨ।" ਉਸ ਰੱਜੇ ਪਸ਼ੂ ਵਾਂਗ ਸਾਹ ਭਰਿਆ। "ਕਾਨੂੰਨ ਤਾਂ ਕਾਗਜ਼ ਦੀ ਕੰਧ ਹੁੰਦਾ ਏ, ਪਾਣੀ ਦਾ ਛਿੱਟਾ ਦਿਓ, ਪਾਟਦਿਆਂ ਖੜਕਾ ਵੀ ਨਹੀਂ ਕਰਦਾ। ਹਿੱਕ ਦਾ ਧੱਕਾ, ਹਥਿਆਰ, ਵਸੀਲੇ ਤੇ ਅਕਲ ਦੀ ਰੱਤੀ।" ਉਸ ਉਂਗਲ ਨਾਲ ਆਪਣਾ ਸਿਰ ਛੋਹਿਆ। "ਬੱਸ ਪੌਂ ਵਾਰਾਂ ਖੁਰ।" ਨਾਲ-ਨਾਲ ਉਸ ਦੀ ਚੁਟਕੀ ਤਾਲ ਦੇ ਰਹੀ ਸੀ। ਇੱਕ ਪਲ ਲਈ ਜ਼ਮੀਨ ਮੇਰੇ ਪੈਰਾਂ ਹੇਠੋਂ ਖਿਸਕਦੀ ਪ੍ਰਤੀਤ ਹੋਈ। ਜਿਵੇਂ ਸਰਦਾਰ ਨੇ ਆਖਿਆ ਸੀ, ਗੱਲ ਤਾਂ ਉਹੀ ਠੀਕ ਸੀ। ਬਾਕੀ, ਹਾਂ ਬਾਕੀ ਤਾਂ ਮਨ ਦਾ ਹਠ ਸੀ, ਜਿਹੜਾ ਪੈਰਾਂ ਬੇੜੀ ਪੈ ਜਾਣ ਪਿੱਛੋਂ ਵੀ ਗੁਲਾਮੀ ਮੰਨਣ ਤੋਂ ਇਨਕਾਰੀ ਸੀ। ਕਾਨੂੰਨ ਹੀ ਨਹੀਂ, ਨੇਮ-ਅਸੂਲ ਵੀ ਡੁੱਬੇ। ਮੇਰਾ ਤਾਂ ਜ਼ਿੰਦਗੀ ਵਿੱਚ ਕੁਦਰਤ ਨੇ ਵੀ ਸਾਥ ਨਹੀਂ ਦਿੱਤਾ ਸੀ। ਇਹ 21,000 ਦਿੱਤੇ ਬਿਨਾਂ ਆਪਣਾ ਗੁਜ਼ਾਰਾ ਨਹੀਂ, ਮੇਰੇ ਹਾਣੀ ਏ। ਬਾਈ ਗਾਡ, ਮੇਰਾ ਕਿਸੇ ਨੇ ਇਤਬਾਰ ਨਹੀਂ ਕਰਨਾ। ਉਸ ਮੇਰਾ ਦੋਵੇਂ ਹੱਥ ਫੜ ਕੇ ਤਰਲਾ ਪਾਇਆ। "ਇਹਨਾਂ ਨਾਲੋਂ ਟੁੱਟ ਕੇ ਮੇਰਾ ਗੁਜ਼ਾਰਾ ਨਹੀਂ। ਨਾਲੇ ਇਸ ਧੰਦੇ ਵਿੱਚ ਇੱਕ ਵਾਰ ਬੇਇਤਬਾਰੇ ਹੋ ਜਾਈਏ, ਮੁੜ ਕੋਈ ਭਰੋਸਾ ਵੀ ਨਹੀਂ ਕਰਦਾ।" ਮੈਂ ਸੋਚ ਰਹੀ ਸਾਂ, ਮਰਦ ਹਥਿਆਰਾਂ ਨਾਲ ਹੀ ਲੁੱਟ ਨਹੀਂ ਸਕਦਾ। ਮਿੰਨਤ ਤਰਲੇ ਪਾ ਕੇ, ਆਪਣਾ ਅੰਤਾਂ ਦਾ ਦੁੱਖ-ਦਰਦ ਦੱਸ ਕੇ ਮਤਲਬ ਕੱਢ ਲੈਂਦਾ ਹੈ। ਇਹ ਵੀ ਇੱਕ ਸੌਦਾ ਸੀ, ਬਲੈਕਮੇਲਿੰਗ। ਮੈਂ ਜੁੜੀਆਂ ਅੱਖਾਂ ਜ਼ੋਰ ਲਾ ਕੇ ਪੁੱਟੀਆਂ। "ਉਹਨਾਂ ਤੈਨੂੰ ਮਾਰਿਆ ਕਿਉਂ ਨਹੀਂ?" "ਮਾਰਿਆ?" ਇੱਕ ਸਹਿਮ ਉਹਦੇ ਚਿਹਰੇ ਨੂੰ ਚੱਟ ਗਿਆ। "ਤੂੰ ਮੈਨੂੰ ਮਰਿਆ ਵੇਖਣਾ ਚਾਹੁੰਦੀ ਏਂ?" ਫਿਰ ਭੈਅ ਦਾ ਬੱਦਲ ਪਾੜ ਕੇ ਰੋਹ ਦੀ ਬਿਜਲੀ ਲਿਸ਼ਕੀ। "ਨਹੀਂ, ਮੈਨੂੰ ਉਹਨਾਂ ਦੀ ਬੁਜ਼ਦਿਲੀ ਉੱਤੇ ਪਹਿਲੋਂ ਹੀ ਸ਼ੱਕ ਸੀ। ਤੈਨੂੰ ਉਹ ਸੋਨੇ ਦੀ ਮੁਰਗੀ ਸਮਝਦੇ ਐ ਬਿੱਲੋ।" ਮਿੱਠਤ ਮਿਲੀ ਨਰਮੀ ਦਾ ਪੋਚਾ ਉਸ ਮੇਰੇ ਉੱਤੋਂ ਦੀ ਹੋਰ ਫੇਰਨਾ ਚਾਹਿਆ। "ਤੂੰ ਕਿਉਂ ਨਹੀਂ ਸੋਨੇ ਦੀ ਮੁਰਗੀ ਸਮਝਦਾ?" ਮੇਰੇ ਕਾਬੂ ਦੀ ਗੰਢ ਹੋਰ ਪਚੀਦੀ ਗਈ ਤੇ ਚੋਟ ਕਰੜੀ ਹੁੰਦੀ ਗਈ। "ਬੇਸ਼ੱਕ।" ਉਹ ਮੂੰਹ ਅੱਡ ਕੇ ਹੱਸ ਪਿਆ। "ਆਪਣਾ ਕੁਝ ਵੰਡਿਆ ਏ, ਨੈਗੇਟਿਵ-ਪਾਜ਼ੇਟਿਵ।" "ਬੇਸ਼ੱਕ।" ਉਹਦੀ ਸਾਅ ਕਰਨ 'ਤੇ ਵੀ ਮੇਰੀ ਸੰਜੀਦਗੀ ਤਿੱਖੀ ਹੁੰਦੀ ਗਈ। "ਸੌਦਾ ਤੇਰਾ ਘਾਟੇਵੰਦਾ ਨਹੀਂ। ਜੇ ਮੇਰੀ ਮੰਨੇਂ, ਇਹ ਤਿੰਨ-ਚਾਰ ਗੁਣਾ ਹੀ ਨਹੀਂ, ਕਈ ਗੁਣਾ ਲਾਹੇਵੰਦ ਹੋ ਸਕਦਾ ਹੈ।" "ਉਹ ਕਿਵੇਂ ਪਾਸਾ?" ਉਹ ਬਿਨਾਂ ਸੋਚੇ ਤੇ ਅਟਕੇ ਕਹਿ ਗਿਆ, ਜਿਵੇਂ ਸੋਨੇ ਦੀ ਕਾਨ ਖੁੱਲ੍ਹਣ ਵਾਲੀ ਸੀ। ਪਾਸ ਆਖਣ ਉੱਤੇ ਮੇਰੇ ਦਿਲ ਸੂਲ ਚੁੱਭ ਗਈ। ਮੈਂ ਸਮਝਦੀ ਸਾਂ, ਇਹ ਨਾਂ ਲੈਣ ਦਾ ਅਧਿਕਾਰ ਕੇਵਲ ਮੇਰੇ ਹਾਣੀ ਮਨੁੱਖ ਨੂੰ ਹੀ ਹੈ। ਇਹ ਪੀੜ ਰਾਹ ਵਿੱਚ ਹੀ ਸਹਿੰਦਿਆਂ ਮੈਂ ਅੱਗੇ ਵਧੀ। "ਇਹ 32,000 ਤੂੰ ਲੈ ਲੈ ਤੇ 21,000 ਦੇ ਕਰਜ਼ੇ ਵਿੱਚ ਮੈਨੂੰ ਗੁਰਲਾਲ ਹੁਰਾਂ ਨੂੰ ਸੌਂਪ ਦੇ। ਨਾਲੇ ਉਹ ਰਾਜ਼ੀ।" "ਕੀ ਬਕਦੀ ਏਂ?" ਉਹਦਾ ਮੋਇਆ ਰੋਹ ਤਣ ਕੇ ਖਲੋ ਗਿਆ। "ਮੈਂ ਠੀਕ ਆਖਦੀ ਹਾਂ।" ਮੇਰੇ ਰੋਹ ਵਿੱਚ ਸ਼ਾਂਤੀ ਪ੍ਰਵੇਸਦੀ ਗਈ, ਪਰ ਹਿੱਕ ਵਿੱਚ ਲਾਵਾ ਵੀ ਪਿੰਗਰੀ ਜਾ ਰਿਹਾ ਸੀ। "ਇਸ 32,000 ਨਾਲ ਤੂੰ ਹਥਿਆਰ, ਵਸੀਲੇ ਤੇ ਜੁੰਡੀ ਦੇ ਯਾਰ ਖ਼ਰੀਦ ਲੈ। ਅਕਲ ਦਾ ਕੋਟ ਤੂੰ ਮੁੱਢੋਂ ਹੀ ਏਂ। ਵਪਾਰ ਘਾਟੇ ਵਾਲਾ ਨਹੀਂ। ਪਰ ਤੂੰ ਬਹੁਤ ਛੇਤੀ ਇਸ ਕਾਬਲ ਹੋ ਜਾਵੇਂਗਾ, ਜੋ ਮੇਰੀ ਲੋੜ ਸਮਝੇਂ ਤਾਂ 21,000 ਵਿੱਚ ਗਹਿਣੇ ਪਈ ਨੂੰ ਛੁਡਵਾ ਵੀ ਲਿਆਵੀਂ। ਨਹੀਂ ਤਾਂ ਸਰਮਾਏ ਜ਼ੋਰ ਹੋਰ ਸੌ ਪ੍ਰਕਾਸ਼, ਅਵਿਨਾਸ਼ ਲੱਭਦੀਆਂ ਜਾ ਸਕਦੀਆਂ ਹਨ।" ਉਹਦੀਆਂ ਅੱਖਾਂ ਵਿੱਚ ਜਵਾਲਾ ਭੜਕ ਪਈ। ਖ਼ਿਆਲ ਸੀ, ਉਹ ਮੇਰਾ ਮੂੰਹ ਤਾਹੜ-ਤਾਹੜ ਥੱਪੜਾਂ ਨਾਲ ਭੰਨ ਦੇਵੇਗਾ। ਪਰ ਉਹਦਾ ਅੰਦਰਲਾ ਮਰਦ ਅਸਲੋਂ ਮਰ ਚੁੱਕਾ ਸੀ ਤੇ ਕਾਬੂ ਵੀ ਵੇਖਣ ਵਾਲਾ ਸੀ। ਉਹਦੇ ਬੁੱਲ੍ਹ ਮੁਸਕਾਏ। "ਤੂੰ ਬਿੱਲੋ ਮੇਰਾ ਇਮਤਿਹਾਨ ਨਾ ਲੈ। ਭਲਾ ਜ਼ਨਾਨੀਆਂ ਵੀ ਕਿਸੇ ਨੇ ਦਿੱਤੀਆਂ ਏ? ਲੋਕੀਂ ਤਾਂ ਭੈਣਾਂ ਦੇ ਸੌਦੇ ਕਰ ਲੈਂਦੇ ਨੇ।" ਮੈਂ ਬੇਦਰਦੀ ਨਾਲ ਹੱਡ ਉੱਤੇ ਪੱਛ ਮਾਰਿਆ। "ਮੈਂ ਤੇਰੀ ਕੁੜੱਕੀ ਤੋੜਨ ਲਈ ਜਾਨ ਨੂੰ ਤਿਆਰ ਹਾਂ।" ਹਾਕੂ ਨੇ ਮੈਨੂੰ ਆਸਿਓਂ-ਪਾਸਿਓਂ ਸੌਦੇਗਰਾਂ ਵਾਂਗ ਵੇਖਣਾ-ਚਾਖਣਾ ਸ਼ੁਰੂ ਕਰ ਦਿੱਤਾ। ਇੱਕ ਪਲ ਲਈ ਉਹ ਅਸਲੋਂ ਭੁੱਲ ਗਿਆ ਸੀ ਕਿ ਮੈਂ ਵਿਅੰਗ ਕਰ ਰਹੀ ਹਾਂ। ਮੈਨੂੰ ਉਸੇ ਪਲ ਵਿੱਚ ਯਕੀਨ ਆ ਗਿਆ, ਇਹ ਬੰਦਾ ਮੈਨੂੰ ਕਿਸੇ ਵੀ ਦਾਅ ਉੱਤੇ ਲਾ ਸਕਦਾ ਏ। ਐਵੇਂ ਭਕਾਈ ਕਰਨ ਦਾ ਕੀ ਆਸਰਾ ਏ? ਇਉਂ ਪ੍ਰਤੀਤ ਹੁੰਦਾ ਸੀ ਜਿਵੇਂ ਉਹ ਸਭ ਕੁਝ ਹੀ ਭਾਂਪ ਗਿਆ ਹੈ। "ਬਾਈ ਗਾਡ, ਮੈਂ ਪ੍ਰਣ ਕਰਦਾ ਹਾਂ, ਤੇਰੀ ਇਹ ਰਕਮ ਇੱਕ ਸਾਲ ਵਿੱਚ ਤੈਨੂੰ ਵਾਪਸ ਦੇਵਾਂਗਾ। ਹੁਣ ਇੱਕ ਵਾਰ ਚੈੱਕ ਦੇ ਦੇ, ਮੇਰੀ ਸਾਖ ਬਣਦੀ ਕਰ ਦੇ। ਫੇਰ ਮੈਂ ਜਾਣਾਂ ਮੇਰਾ ਕੰਮ।" "ਤੈਨੂੰ 16 ਆਨੇ ਦੱਸਾਂ।" ਮੈਂ ਉਸ ਦੇ ਮੂੰਹ ਉੱਤੇ ਮਾਰਨ ਦਾ ਮਨ ਬਣਾ ਲਿਆ ਸੀ। "ਇਹਨਾਂ ਨੀਚ ਕੰਮਾਂ ਵਾਸਤੇ, ਤੇਰੇ ਨੀਚ ਤੇ ਕਮੀਨੇ ਯਾਰਾਂ ਵਾਸਤੇ ਇੱਕ ਦਮੜੀ ਵੀ ਨਹੀਂ ਦੇਵਾਂਗੀ। ਇਹ ਸਦਾ ਲਈ ਮਨ 'ਚੋਂ ਕੱਢ ਦੇ। ਕਦੇ ਤੂੰ ਮੈਨੂੰ ਪ੍ਰੇਰ ਲਵੇਂਗਾ।" ਮੇਰੇ ਵਿੱਚ ਦ੍ਰਿੜ੍ਹਤਾ ਮੂੰਹ ਚੜ੍ਹ ਕੇ ਬੋਲ ਪਈ। "ਮੈਂ ਅਗਾਂਹ ਨੂੰ ਇੱਕ ਰਾਹ ਛੱਡਣ ਦੀ ਹੀ ਤੌਬਾ ਕਰ ਲੈਂਦਾ ਹਾਂ।" ਉਸ ਦੂਜਾ ਪੈਂਤੜਾ ਬਦਲਿਆ। "ਮੈਂ ਕਦੇ ਨਹੀਂ ਰੋਕਾਂਗੀ। ਜੋ ਮਰਜ਼ੀ ਆਵੇ, ਜ਼ਿੰਦਗੀ ਭਰ ਕਰ।" ਉਸ ਸਮੇਂ ਮੇਰੇ ਵਿੱਚ ਤਬਦੀਲੀ ਦੀ ਰੱਤੀ ਭਰ ਗੁੰਜਾਇਸ਼ ਨਹੀਂ ਸੀ। ਮੈਨੂੰ ਅਮੋੜ ਵੇਖ ਕੇ ਉਸ ਵਤੀਰਾ ਬਦਲ ਲਿਆ ਤਾਂ ਘਿਓ ਵਿੰਗੀ ਉਂਗਲ ਨਾਲ ਨਿਕਲੇਗਾ। "ਹੂੰ।" ਉਸ ਮੂੰਹ ਘੁੱਟ ਕੇ ਘਸੁੰਨ ਬਣਾ ਲਿਆ। ਮੈਂ ਇਹ ਵੀ ਜਾਣ ਲਿਆ ਕਿ ਇਹ ਇੱਕ ਦਿਨ ਸਖ਼ਤੀ ਵੀ ਕਰੇਗਾ। "ਤੂੰ ਜੋ ਕਰਨਾ ਏ ਅੱਜ ਕਰ, ਹੁਣੇ ਕਰ। ਤੇਰਾ ਕੋਈ ਅਰਮਾਨ ਨਾ ਰਹੇ।" ਜਨੂੰਨ ਦਾ ਵੇਗ ਮੈਨੂੰ ਆਪਣੇ ਧਾਰੇ ਰੋੜ੍ਹ ਤੁਰਿਆ। "ਤੂੰ ਸਿੱਧੀ ਤਰ੍ਹਾਂ ਆਖ, ਮੇਰੇ ਲਈ ਕੋਈ ਹਮਦਰਦੀ ਨਹੀਂ।" ਉਹ ਸੱਟ ਖਾਧੇ ਸੱਪ ਵਾਂਗ ਵਿਉ ਘੋਲ ਗਿਆ। "ਜੇ ਤੂੰ ਮੇਰੀ ਧਰਮ-ਪਤਨੀ ਏਂ।" ਮੈਨੂੰ ਉਸ ਦੇ ਧਰਮ-ਪਤਨੀ ਸ਼ਬਦ ਉੱਤੇ ਹਾਸਾ ਆ ਗਿਆ। "ਤੂੰ।" ਬਾਕੀ ਗੱਲ ਉਸ ਆਖੀ ਕੋਈ ਨਾ, ਪਰ ਮੈਂ ਸਾਰੀ ਸਮਝ ਬੈਠੀ ਸਾਂ। ਮੈਂ ਉਹਦੀ ਗੱਲ ਦਾ ਕੋਈ ਜਵਾਬ ਨਾ ਦਿੱਤਾ ਅਤੇ ਆਪਣੇ ਆਹਰ ਲੱਗ ਪਈ। ਉਹ ਸਾਰੀ ਦਿਹਾੜੀ ਅੰਦਰੇ ਬਿਮਾਰਾਂ ਵਾਂਗ ਪਿਆ ਰਿਹਾ। ਉਸ ਗੁੱਸਾ ਜਤਾਉਣ ਲਈ ਦੁਪਹਿਰ ਦੀ ਰੋਟੀ ਨਾ ਖਾਧੀ। ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਸੀ।
ਇੱਕ ਲੰਗੌੜੇ ਦਾ ਸੱਤਿਆਗ੍ਰਹਿ ਮੈਨੂੰ ਕੀ ਨਰਮ ਕਰ ਸਕਦਾ ਸੀ? ਜਿਹੋ ਜਿਹੀ ਮੈਂ ਉਸ ਦੀ ਧਰਮ-ਪਤਨੀ ਸਾਂ, ਉਸ ਦਾ ਮੈਨੂੰ ਅੱਛਾ ਖਾਸਾ ਤਜਰਬਾ ਹੋ ਚੁੱਕਾ ਸੀ। ਮੈਂ ਤਾਂ ਇੱਕ ਗਾਂ ਸਾਂ, ਜਿਸ ਨੂੰ ਹੋਰ ਕੋਈ ਕਿੱਲਾ ਨਹੀਂ ਮਿਲਿਆ ਸੀ ਜਾਂ ਜ਼ਬਰਦਸਤੀ ਲਿਆ ਬੰਨ੍ਹੀ ਸਾਂ। ਕਿੱਲਾ ਇੰਨਾ ਤਕੜਾ ਨਹੀਂ ਸੀ, ਜਿਹੜਾ ਪੁਟਾਇਆ ਨਾ ਜਾਂਦਾ, ਪਰ ਅਵਾਰਾ ਹੋਣਾ ਮੇਰੇ ਮਨ ਨੇ ਮੰਨਿਆ ਨਹੀਂ ਸੀ। ਦੂਜੇ ਹਰ ਮਨੁੱਖ, ਪਸ਼ੂ ਤੇ ਪੰਛੀ ਹੀ ਇੱਕ ਮਾਲਕ ਰੱਖਦੇ ਹਨ, ਜਿਹੜਾ ਕਈ ਵਾਰ ਇਨਸਾਨ ਤੋਂ ਭਗਵਾਨ ਦੀ ਥਾਂ ਜਾ ਪੂਜਦਾ ਹੈ। ਉਸ ਦੇ ਹੁਕਮ ਵਿੱਚ ਚੱਲਣਾ ਧਰਮ ਹੁੰਦਾ ਹੈ। ਮੇਰਾ ਮਾਲਕ ਦੀ ਰਜ਼ਾ ਨੇ ਜਿਸ ਨੂੰ ਮੇਰਾ ਰੱਸਾ ਫੜਾ ਦਿੱਤਾ, ਮੈਂ ਉਸ ਦੇ ਪਿੱਛੇ ਤੁਰ ਪਈ। ਹੁਣ ਹੋਰ ਕਿੱਲੇ ਜਾਣਾ ਕਿਉਂ ਸੋਚਾਂ? ਇਹ ਤਾਂ ਸਿਦਕ ਨੂੰ ਡਿਊਟੀ ਆ ਪਈ ਸੀ। ਪਰ ਮਾਲਕ ਥੋੜ੍ਹੋਂ ਬਦਲਿਆ ਜਾ ਸਕਦਾ ਹੈ। ਭਾਵੇਂ ਇਸ ਨਰਕ ਵਿੱਚੋਂ ਮੇਰੇ ਬੰਦ-ਖਲਾਸ ਦੇ ਸਾਰੇ ਰਾਹ ਬੰਦ ਹੋ ਗਏ ਸਨ, ਪਰ ਮਰ ਜਾਣੀ ਆਸ ਹਾਲੇ ਵੀ ਨਹੀਂ ਮੋਈ ਸੀ। ਸ਼ਾਇਦ ਕਦਰ ਆਪਣੀ ਕੁਦਰਤ ਦੀ ਸਾਰ ਲੈਂਦਾ ਹੈ ਜਾਂ ਕੁਦਰਤ ਹੀ ਪਲਸੱਟਾ ਲੈ ਸਕਦੀ ਹੈ। ਮੈਂ ਇੰਨੀ ਸਖ਼ਤ ਨਹੀਂ ਸਾਂ, ਜਿੰਨੀ ਹੋ ਗਈ ਸਾਂ। ਸ਼ਾਇਦ ਮੇਰੀ ਜ਼ਿੰਦਗੀ ਇਸ ਬੰਦੇ ਨਾਲ ਸਮਝੌਤਾ ਕਰ ਜਾਂਦੀ, ਜੇ ਇਸ ਵਿੱਚ ਬੰਦਿਆਂ ਵਾਲੀਆਂ ਥੋੜ੍ਹੀਆਂ ਜਿੰਨੀਆਂ ਵੀ ਸਿਫ਼ਤਾਂ ਹੁੰਦੀਆਂ। ਇਹਦੀ ਕੋਈ ਜਾਇਜ਼ ਔਕੜ ਹੁੰਦੀ, ਉਹਦੇ ਵਿੱਚ ਮੈਂ ਜ਼ਰੂਰ ਸਹਾਈ ਹੁੰਦੀ। ਹੋਰ ਕੋਈ ਰਸਤਾ ਨਾ ਸਹੀ, ਮਨੁੱਖਤਾ ਦੇ ਨਾਤੇ ਹੀ ਪੀੜ ਵੰਡਾਉਂਦੀ। ਪਰ ਇਹਨਾਂ ਰਾਹਾਂ ਵਿੱਚ ਤਾਂ ਮੋਟਾ ਮਾਸ ਵੀ ਜਿਉਂਦਾ ਨਹੀਂ ਰਹਿ ਸਕਦਾ ਸੀ। ਵਿਚਾਰੀ ਰੂਹ ਕਿਸ ਗਿਣਤੀ ਵਿੱਚ ਸੀ? ਮੈਨੂੰ ਆਪਣੇ ਗ਼ਲਤ-ਸਹੀ ਦਾ ਅਹਿਸਾਸ ਨਹੀਂ ਸੀ, ਸਗੋਂ ਇੱਕ ਜ਼ਿੱਦ ਵੀ ਅੜ ਕੇ ਖਲੋ ਗਈ ਸੀ। ਜੇ ਹਾਕਮ ਸਿੰਘ ਅਸਲੋਂ ਸਿੱਧੀ ਨੀਅਤ ਨਾਲ ਬੁਰਾਈ ਦੇ ਪਾਸਿਓਂ ਤੌਬਾ ਕਰ ਲੈਂਦਾ, ਮੇਰਾ ਮਨ ਅੰਦਰੋ-ਅੰਦਰ ਉਹਦੀ ਮਦਦ ਕਰਨ ਲਈ ਤਿਆਰ ਸੀ। ਪਰ ਗੁਰਲਾਲ ਦੀ ਗੱਲ ਮੇਰੇ ਅੰਦਰ ਭੱਠੀ ਦੇ ਕੋਲਿਆਂ ਵਾਂਗ ਭੜਕ-ਭੜਕ ਪੈਂਦੀ ਸੀ। ਮੈਨੂੰ ਪੱਕਾ ਯਕੀਨ ਹੋ ਚੁੱਕਾ ਸੀ, ਹਾਕਮ ਆਪਣੀ ਗੱਡੀ ਦਾ ਗੇਅਰ ਨਹੀਂ ਬਦਲ ਸਕਦਾ। ਮੇਰੀ ਅਰਦਾਸ ਤੇ ਪ੍ਰਾਰਥਨਾ ਦੇ ਵੀ ਪੈਰ ਵੀ ਨਹੀਂ ਲੱਗਣੇ ਸਨ, ਜਿਸ ਕਾਰਨ ਮੈਂ ਕੀਤੀਆਂ ਹੀ ਨਹੀਂ ਸਨ। ਮੈਨੂੰ ਇੰਨਾ ਕੁ ਅਨੁਭਵ ਹੋ ਗਿਆ ਸੀ, ਇਸ ਘਰ ਵਿੱਚ ਚੰਗੇ ਜਾਂ ਮਾੜੇ ਦਿਨ ਇਸ ਰਕਮ ਆਸਰੇ ਹੀ ਕੱਟ ਸਕਾਂਗੀ, ਨਹੀਂ ਤਾਂ ਦੋ ਪਲ ਵੀ ਦੁੱਭਰ ਹੋ ਜਾਣਗੇ। ਅੱਧੀ ਰਾਤ ਹੇਠਾਂ ਖੜਾਕ ਹੋਇਆ। ਮੇਰੀ ਨੀਂਦ ਗੂੜ੍ਹੀ ਨਹੀਂ ਸੀ। ਮੈਨੂੰ ਤਾਂ ਇਉਂ ਜਾਪਿਆ ਏ, ਜਿਵੇਂ ਸਾਰੀ ਉਮਰ ਹੀ ਸੁੱਤੀ ਨਹੀਂ। ਚੁਬਾਰਿਓਂ ਬਾਹਰ ਨਿਕਲ ਕੇ ਵੇਖਿਆ, ਹੇਠਾਂ ਬਿਜਲੀ ਬਲ ਰਹੀ ਸੀ। ਚੁੰਨੀ ਦੀ ਬੁੱਕਲ ਮਾਰੀ ਹੇਠਾਂ ਉਤਰੀ। ਆ ਕੇ ਵੇਖਿਆ, ਹਾਕਮ ਸਿੰਘ ਨੇ ਸਾਰੇ ਘਰ ਦੀ ਫੋਲਾ-ਫਾਲੀ ਕਰ ਰੱਖੀ ਸੀ। ਜਿਉਂ ਹੀ ਉਸ ਮੈਨੂੰ ਸਾਹਮਣੇ ਖਲੋਤੀ ਨੂੰ ਤੱਕਿਆ, ਘਬਰਾ ਗਿਆ, ਜਿਵੇਂ ਕੋਈ ਚੋਰੀ ਕਰਦਾ ਫੜਿਆ ਗਿਆ ਹੋਵੇ। ਫਿਰ ਉਹ ਮੁਸਕਾ ਪਿਆ। ਉਹ ਚੀਜ਼ਾਂ ਥਾਂ ਪਰ ਥਾਂ ਟਿਕਾ ਰਿਹਾ ਸੀ। "ਕੀ ਭਾਲਦਾ ਏਂ?"
ਕੁਝ ਨਹੀਂ, ਜੋ ਭਾਲਦਾ ਸੀ ਮਿਲ ਗਿਆ ਆਈ ਸੀ। ਤੂੰ ਆਰਾਮ ਨਾਲ ਸੌਂ ਜਾ। ਉਸ ਦੀਆਂ ਅਥਾਹ ਪ੍ਰਸੰਨਤਾ ਵਿੱਚ ਅੱਖਾਂ ਚਮਕ ਰਹੀਆਂ ਸਨ। ਬਾਹਾਂ ਵਧਾ ਕੇ ਉਸ ਮੈਨੂੰ ਗਲਵੱਕੜੀ ਵਿੱਚ ਲੈ ਲਿਆ। ਉਸ ਦੀ ਖੁਸ਼ੀ ਮੇਰੇ ਲਈ ਹੈਰਾਨੀ ਵਾਲੀ ਗੱਲ ਸੀ। "ਬਿੱਲੋ, ਮੈਂ ਸਾਰੇ ਜਹਾਨ ਲਈ ਮਾੜਾ ਸਹੀ, ਪਰ ਤੇਰੇ ਲਈ ਬਿਲਕੁਲ ਨਹੀਂ। ਇਹ ਖੁਸ਼ੀ ਕਾਹਦੀ ਚੜ੍ਹੀ ਏ?" "ਬੱਸ ਬਿੱਲੋ, ਉਸ ਦਾਤੇ ਦਾ ਲੱਖ-ਲੱਖ ਸ਼ੁਕਰ ਐ, ਜਿਹਦਾ ਤੂੰ ਨਿੱਤ ਪਾਠ ਕਰਦੀ ਏਂ। ਤੂੰ ਜਿਉਂਦੀ-ਵੱਸਦੀ ਰਹਿ ਜੂਲੋ, ਇਹ ਬੰਦਾ ਤੇਰੇ ਬਿਨਾਂ ਕੱਖ ਦਾ ਨਹੀਂ।" ਮੈਂ ਆਪਣੀ ਥਾਂ ਅਸਲੋਂ ਹੈਰਾਨ ਸਾਂ, ਇਹਨੂੰ ਇਸ ਵੇਲੇ ਕਿੱਥੋਂ ਚੜ੍ਹ ਗਈ? ਉਸ ਦੀ ਖੁਸ਼ੀ ਬਾਵਲੀ ਹੋਈ ਪਈ ਸੀ। ਅਗਲੇ ਦਿਨ ਸਵੇਰੇ ਹੀ ਉਹ ਕਿਤੇ ਤੁਰ ਪਿਆ। ਸਾਰੀ ਦਿਹਾੜੀ ਬਾਹਰ ਰਿਹਾ। ਸ਼ਾਮੀਂ ਮੋਟਰਸਾਈਕਲ ਉੱਤੇ ਵਾਪਸ ਆਇਆ। ਗਲ ਪਿਸਤੌਲ ਦੀ ਨਵੀਂ ਪੇਟੀ ਚਮਕ ਰਹੀ ਸੀ। ਮੋਟਰਸਾਈਕਲ ਨੂੰ ਸਟੈਂਡ ਮਾਰਦਿਆਂ ਹੀ ਉਸ ਵਿਹੜੇ ਵਿੱਚ ਮੈਨੂੰ ਘੁੱਟ ਲਿਆ। ਮੈਂ ਆਸੇ-ਪਾਸੇ ਵੇਖਦਿਆਂ ਆਪੇ ਨੂੰ ਛੁਡਾਉਣ ਲਈ ਤਾਣ ਲਾਇਆ। ਸ਼ਰਾਬ ਦੀ ਬੋ ਦਾ ਫੁਹਾਰਾ ਖੁੱਲ੍ਹਾ ਸੀ। ਉਹ ਅੰਗਰੇਜ਼ੀ ਸੁਰਾਂ ਗਲਤ-ਮਲਤ ਅੜਾ ਰਿਹਾ ਸੀ। ਮੈਂ ਅਨੁਮਾਨ ਲਾ ਰਹੀ ਸਾਂ, ਇਹ ਜ਼ਰੂਰ ਗੁਲਜ਼ਾਰ ਹੋਣਾਂ ਨਾਲ ਕੋਈ ਸਮਝੌਤਾ ਕਰ ਆਇਆ ਏ। ਪਰ ਮੈਂ ਕੁਝ ਨਾ ਪੁੱਛਿਆ, ਕਿਉਂਕਿ ਮੈਨੂੰ ਆਸ ਸੀ, ਹਾਕਮ ਸਿੰਘ ਆਪੂੰ ਹੀ ਗੱਲ ਨਹੀਂ ਪਚਾ ਸਕੇਗਾ। ਪਰ ਉਸ ਕੁਝ ਨਾ ਦੱਸਿਆ। ਧੰਨਵਾਦ।